ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਕਰਤੀ ਇਹਨੇ ਤੇ ਉਹ ਕੀਤੀ ਇਹਨੇ ਮੈਡਮ ਨੇ, ਕਰਨਦੀਪ ਕੌਰ ਨੇ, ਜਿਹਦੀ ਕਿ ਪੁਲਿਸ ਲਾਈਨ 'ਚ ਡਿਊਟੀ ਆ ਉਹਦੀ। ਉਸ ਤੋਂ ਬਾਅਦ ਨਹੀਂ ਮੇਰੇ ਕੋਲ ਆਇਆ, ਤੀਜੇ ਦਿਨ ਆਈ ਮੇਰੇ ਕੋਲ।
ਸਬ ਇੰਸਪੈਕਟਰ।
ਹਾਂਜੀ ਬਾਈ, ਹੁਣ ਦੱਸੋ ਕੀ ਕਹਿਣਾ ਚਾਹੋਗੇ ਜੀ ਤੁਸੀਂ ਵੀ ਇਹ ਮਾਮਲੇ 'ਚ?
ਇਸ ਮਾਮਲੇ 'ਚ ਕਹਿਣਾ ਚਾਹੁੰਦੇ, ਕਰਨਦੀਪ ਦੇ ਜਦ ਬਿਆਨ ਲਏ ਆ, ਉਹਨਾਂ ਨੇ ਦਰਵਾਜ਼ਾ ਬੰਦ ਕਰਕੇ ਉਹਨਾਂ ਦੇ ਮਾਤਾ ਜੀ ਨੂੰ ਬਾਹਰ ਕੱਢਤਾ।
ਜੀ। ਜੀ।
ਲੜਕੀ ਨੂੰ ਕਹਿੰਦੇ ਵੀ ਇੱਕ ਬੰਦੇ ਦੇ ਨਾਂ ਲਿਖਾ, ਦੂਜੇ ਬੰਦੇ ਦਾ ਨਾਂ ਨਾ ਲਿਖਾ।
ਅੱਛਾ ਜੀ।
ਇਹਨਾਂ ਇਹਨੂੰ ਇਹਨੂੰ ਧਮਕਾਇਆ ਕਰਨਦੀਪ ਸਬ ਇੰਸਪੈਕਟਰ।
ਕਿਹਨਾਂ ਵੱਲੋਂ ਕਿਹਾ ਗਿਆ ਮੈਡਮ ਦੀ?
ਮੈਡਮ ਜੀ, ਹਾਂਜੀ।
ਜੀ।
ਤੇ ਲੜਕੀ ਨੇ ਬਾਅਦ ਚ ਦੱਸਿਆ ਵੀ ਮੈਨੂੰ ਧਮਕਾਇਆ ਗਿਆ ਅੰਦਰ, ਮੈਥੋਂ ਬਿਆਨ ਤੋੜ ਮੋੜ ਕਰਕੇ ਲੈ ਗਏ।
ਹਾਂਜੀ, ਸਟੂਡੈਂਟ ਲੜਕੀ ਸੀ ਇੱਕ ਨਾਲ ਦੇ ਪਿੰਡ, ਜਗਰਾਉਂ ਦੇ ਨਾਲ ਦੇ ਪਿੰਡ ਦੀ। ਨਾਂ ਐਡਰੈਸ ਦੱਸਣ ਦੀ ਲੋੜ ਨਹੀਂ।
ਸ਼ੁਰੂ ਤੋਂ ਕਰੋ ਜੀ, ਹਾਂ, ਸਟਾਰਟ ਕਰੋ।
ਜਿਹੜਾ ਮੇਨ ਮੁੱਦਾ ਉਹ ਤੇ।
ਹਾਂਜੀ ਹਾਂਜੀ ਬਸ। ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਮੰਗ ਪੱਤਰ ਦੇਣ ਆਏ ਸੀ ਐਸਪੀ ਸਾਹਿਬ ਨੂੰ, ਕੀ ਮਾਮਲਾ ਜੀ ਪੂਰਾ ਜੀ?
ਮੈਂ ਜੀ ਕਾਮਰੇਡ ਨਿਰਮਲ ਸਿੰਘ ਧਾਲੀਵਾਲ, ਤਹਿਸੀਲ ਸੈਕਟਰੀ, ਦਿਹਾਤੀ ਮਜ਼ਦੂਰ ਸਭਾ ਜਗਰਾਉਂ। ਅੱਜ ਸਾਡੇ ਕੋਲੇ ਇੱਕ ਪਰਿਵਾਰ ਆਇਆ ਲੜਕੀ ਸਮੇਤ ਆ, ਲੜਕੀ ਮੇਰੇ ਨਾਲ ਖੜੀ ਆ, ਜਿਹੜੀ ਸੀਟੀ ਯੂਨੀਵਰਸਿਟੀ 'ਚ ਪੜ੍ਹਦੇ ਸੀ ਤੇ ਕੁਝ ਸਟੂਡੈਂਟ ਉੱਥੇ ਪੜ੍ਹਦੇ ਸੀ, ਦਾਖਲਾ ਲੈਣ ਆਏ ਸੀ।
ਜੀ।
ਪਹਿਲਾਂ ਕੋਈ ਮਾੜੀ ਮੋਟੀ ਸਕੂਲਾਂ 'ਚ ਵੀ ਇਕੱਠੇ ਰਹੇ, ਤਾਂ ਉੱਥੇ ਇੰਨੀ ਕੁ ਉਹਨਾਂ ਦੀ ਮੁਲਾਕਾਤ ਦੇ ਦੌਰਾਨ ਉਹਨਾਂ ਨੇ ਬੀਬੀ ਨੇ ਇਹਨੇ ਕੁੜੀ ਨੇ, ਲੜਕੀ ਨੇ ਕਿਹਾ ਕਿ ਮੈਨੂੰ ਜਗਰਾਉਂ ਬੱਸ ਸਟੈਂਡ ਤੇ ਛੱਡ ਦਿਓ। ਉਹਨਾਂ ਕੋਲ ਗੱਡੀ ਸੀ, ਉਹਨਾਂ ਨੇ ਗੱਡੀ 'ਚ ਉੱਥੋਂ ਬਿਠਾ ਲਿਆ। ਉਹਨੂੰ ਬੱਸ ਸਟੈਂਡ ਤੇ ਉਤਾਰਨ ਦੀ ਬਜਾਏ ਤਾਂ ਉਹਨੂੰ ਕਿਸੇ ਅਣਦੱਸੀ ਥਾਂ ਤੇ ਲੈ ਗਏ। ਇਹ ਬੀਬੀ ਦੱਸ ਰਹੀ ਹੈ ਕਿ ਉਹਨਾਂ ਨੇ ਇਹਨਾਂ ਦੇ ਨਾਲ ਫਿਜ਼ੀਕਲ ਸੰਬੰਧ ਬਣਾਏ। ਤਾਂ ਇਹ ਬੰਦੇ ਤਿੰਨ ਦੱਸੇ ਜਾ ਰਹੇ ਆ, ਇੱਕ ਗ੍ਰਿਫਤਾਰ ਕਰ ਲਿਆ ਪਰ ਦੂਜੇ ਅਜੇ ਤੱਕ ਗ੍ਰਿਫਤਾਰ ਨਹੀਂ ਕੀਤੇ। ਅਸੀਂ ਮੰਗ ਕਰਦੇ ਹਾਂ, ਪਰਿਵਾਰ ਸਮੇਤ ਖੜੇ ਆ, ਇਹਨਾਂ ਦਾ ਪਰਿਵਾਰ ਖੜਾ ਸਾਰਾ, ਮਾਤਾ ਖੜੀ ਆ ਉਹਨਾਂ ਦੀ, ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਅਗਰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, F R F I R ਨਹੀਂ ਹੁੰਦੀ, ਅਸੀਂ ਉਹਨਾਂ ਨੂੰ ਦੋ ਤਿੰਨ ਦਿਨ ਦਿੰਦੇ ਆ ਪੁਲਿਸ ਨੂੰ, ਇਹਨਾਂ ਦਿਨਾਂ ਦੇ ਵਿੱਚ ਨਾ ਹੋਇਆ ਤਾਂ ਇੱਕ ਬਹੁਤ ਵੱਡਾ ਸੰਘਰਸ਼ ਅਰੇਂਜ ਕੀਤਾ ਜਾਊਗਾ, ਜੋ ਕਿ ਐਸਐਸਪੀ ਸਾਹਿਬ ਦਾ ਘਿਰਾਓ ਕਰਨਗੇ। ਬਾਕੀ ਇਨਸਾਫ ਪਸੰਦ ਜਥੇਬੰਦੀਆਂ ਤੇ ਇਨਸਾਫ ਪਸੰਦ ਲੋਕ ਇਕੱਠੇ ਹੋ ਕੇ ਮੰਗ ਪੱਤਰ ਦੇਣਗੇ ਤੇ ਧਰਨਾ ਲਾਵਾਂਗੇ। ਜੋ ਵੀ ਸਾਡਾ ਐਜੀਟੇਸ਼ਨ ਜਿੱਥੋਂ ਤੱਕ ਹੋਇਆ ਕਰਾਂਗੇ, ਜਿੰਨੀ ਦੇਰ ਇਹ ਬੱਚੀ ਨੂੰ ਇਨਸਾਫ ਨਹੀਂ ਮਿਲਦਾ ਤੇ ਉਹਨਾਂ ਦੋਸ਼ੀਆਂ ਨੂੰ ਫੜਿਆ ਨਹੀਂ ਜਾਂਦਾ।
ਧਾਲੀਵਾਲ ਸਾਹਿਬ, ਪਰਚਾ ਦਰਜ ਹੋ ਚੁੱਕਿਆ ਹੈਗਾ ਵਾ।
ਦੋ ਦੋਸ਼ੀਆਂ ਤੋਂ
ਦੋ ਦੋਸ਼ੀਆਂ ਦੇ ਪਰਚਾ ਦਰਜ ਹੈਗਾ। ਮੇਨ ਮੰਗ ਆਪਣੀ ਇੱਕ, ਹਾਂਜੀ, ਇੱਕ ਤੇ ਹੋਇਆ ਹੈਗਾ।
ਇੱਕ ਤੇ- ਇੱਕ ਤੇ ਇੱਕ ਤੇ ਹੀ ਹੋਇਆ।
ਜਿਹੜਾ ਦੂਜਾ ਨੌਜਵਾਨ ਤੁਸੀਂ ਦੱਸ ਰਹੇ ਹੋ, ਕਿਹੜਾ ਪਿੰਡ ਹੈ ਜੀ ਉਹਦਾ?
ਪ੍ਰਭਜੋਤ ਸਿੰਘ, ਪਿੰਡ ਢੋਲਣ ਤੋਂ।
ਅੱਛਾ ਜੀ।
ਹਾਂ, ਪਿੰਡ ਢੋਲਣਾ, ਪਿਤਾ ਦਾ ਨਾਮ ਗੁਰਸੇਵਕ ਸਿੰਘ ਆ।
ਹਾਂਜੀ।
ਇਹਨਾਂ ਚੋਂ ਤਿੰਨ ਕਿੰਨੇ ਤੁਸੀਂ ਬੰਦਿਆਂ ਦੇ ਕਿੰਨੇ ਨਾਂ ਲਗਾਏ ਸੀਗੇ?
ਅਹ ਅਸੀਂ ਤਾਂ ਦੇ- ਉਹਦੇ ਉਹਦੇ ਵਿੱਚ ਦੋ ਦੇ ਲਿਖਾਏ ਆ ਪਰ ਇੱਕ ਬੰਦਾ ਪਾਸੇ ਤੋਂ ਮਦਦ ਕਰ ਰਿਹਾ ਸੀ ਇਹਨਾਂ ਦੀ,
ਜੀ।
ਅੱਛਾ ਜੀ।
ਦੂਰੋਂ ਖੜ ਕੇ।
ਅੱਛਾ ਜੀ।
ਜਿਹੜਾ ਗਾਈਡ ਕਰ ਰਿਹਾ ਸੀ ਕਿ ਇੱਧਰ ਮੁੜੋ, ਇੱਧਰ ਮੁੜੋ, ਇਸ ਥਾਂ ਤੇ ਆਓ, ਇਸ ਥਾਂ ਤੇ ਜਾਓ, ਉਹ ਅਣਦੇਖਿਆ। ਪਰ ਤੀਜਾ ਬੰਦਾ ਵੀ ਹੈ ਇਸ ਰੇਪ ਦੇ ਵਿੱਚ, ਤੀਜਾ ਬੰਦਾ ਵੀ ਸ਼ਾਮਲ ਹੈ ਇਸ ਕਹਾਣੀ ਦੇ ਵਿੱਚ। ਅਸੀਂ ਕਹਿੰਦੇ ਕਿ ਜੋ ਵੀ ਇਹਦੇ ਵਿੱਚ ਸ਼ਾਮਲ ਹੈ, ਉਹਨਾਂ ਨੂੰ ਇਨਵੈਸਟ
ਜਿਹੜਾ ਮੇਨ ਮਤਲਬ ਗੱਡੀ ਦੇ ਵਿੱਚ ਬਿਠਾ ਕੇ ਲੈ ਗਏ ਸੀ, ਦੋ ਜਣੇ ਸੀਗੇ ਉਹ?
ਹਾਂ, ਉਹ ਦੋ ਜਣੇ ਸੀ।
ਦੋਨਾਂ ਦੇ ਪਰਚਾ ਦਰਜ ਹੋ ਚੁੱਕਿਆ, ਇੱਕ ਦੀ ਗ੍ਰਿਫਤਾਰੀ ਹੋਈ ਹੈ?
ਇੱਕ ਇੱਕ ਤੇ ਹੋਇਆ।
ਅੱਛਾ ਜੀ।
ਉਹ ਚੱਕਰ ਦਾ।
ਜੀ, ਜਿਹੜਾ ਦੂਜਾ ਦੋਸ਼ੀ ਹਜੇ ਕਿੱਥੇ ਆ, ਫਰਾਰ ਆ ਉਹ?
ਚੱਕਰ ਦਾ ਨਹੀਂ, ਲੱ- ਜਿਹੜਾ ਲੱਖੇ ਦਾ ਉਹਦੇ ਤੇ ਪਰਚਾ ਹੋਇਆ।
ਹਾਂ, ਇੱਕ ਲੱਖੇ ਦਾ, ਲੱਖੇ ਦਾ।
ਜਿਹੜਾ ਢੋਲਣ ਦਾ ਉੱਤੇ ਪਰਚਾ ਨਹੀਂ ਕਰਦੇ, ਬਿਆਨ ਆ ਉਹਦੇ ਤੇ।
ਹਾਂ।
ਅੱਛਾ।
ਬਿਆਨ ਹੋਏ ਵੀ।
ਕੀ ਕਾਰਨ ਆ ਜੀ ਵੀ ਉਹਦੇ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ ਜਾਂ ਉਹਨੂੰ ਨਾਮਜ਼ਦ ਨਹੀਂ ਕੀਤਾ ਜਾ ਰਿਹਾ ਜੀ? ਕੀ ਕੀ ਚਾਹੁੰ ਕੀ ਚਾਹੁੰਦੇ ਤੁਸੀਂ?
ਇਹ ਤਾਂ ਜੀ ਸਾਨੂੰ ਐਂ ਲੱਗਦਾ ਕਿ ਉਹ ਜਿਹੜਾ ਉਹਦਾ ਬਾਪ ਆ, ਉਹ ਬਹੁਤ ਅਮੀਰ ਆ, ਮੋਟੀ ਜਾਇਦਾਦ ਆ, ਤੇ ਆਪਣੇ ਦੇਖਣ ਵਿੱਚ ਆਉਂਦਾ ਕਿ ਜਾਇਦਾਦਾਂ ਵਾਲੇ ਜਾਂ ਪੈਸੇ ਵਾਲੇ ਕੀ ਨਹੀਂ ਕਰਦੇ। ਤਾਂ ਸਾਨੂੰ ਕਿਤੇ ਨਾ ਕਿਤੇ ਸ਼ੱਕ ਹੁੰਦਾ ਵੀ ਸ਼ਾਇਦ ਪ੍ਰਜਾ- ਪ੍ਰਸ਼ਾਸਨ ਦੀ ਮਿਲੀ ਭੁਗਤ ਤਾਂ ਨਹੀਂ। ਅਸੀਂ ਉਹ ਵੀ ਨੰਗੀ ਕਰਾਂਗੇ ਮੌਕਾ ਆਉਣ ਤੇ। ਤਾਂ ਇਸ ਤੋਂ ਪਹਿਲਾਂ ਕਿ ਸਾਥੋਂ ਕੋਈ ਵੱਧ ਘੱਟ ਬੋਲਿਆ ਜਾਵੇ, ਉਹਨਾਂ ਤੇ ਉਸ ਬੰਦੇ ਨੂੰ ਵੀ ਨਾਮਜ਼ਦ ਕਰਕੇ ਉਹਨੂੰ ਅੰਦਰ ਕਰਨਾ ਚਾਹੀਦਾ।
ਜਿਹੜੇ ਇਨਵੈਸਟੀਗੇਸ਼ਨ ਅਫਸਰ ਸੀਗੇ, ਉਹਨਾਂ ਦਾ ਕੀ ਕਹਿਣਾ? ਤੁਸੀਂ ਉਹਨਾਂ ਨੂੰ ਮਿਲ ਕੇ ਆਏ ਹੋਵੋਗੇ ਦੁਬਾਰੇ, ਉਹਨਾਂ ਦਾ ਕੋਈ ਬਿਆਨ ਹੋਇਆ ਹੋਊਗਾ ਵਿੱਚ ਤੇ?
ਉਹਨਾਂ ਨਾਲ ਹੀ ਮੇਰੀ ਗੱਲ ਹੋਈ ਆ।
ਜੀ।
ਜਿਹੜਾ ਆਈਓ ਸੁਖਵਿੰਦਰ ਸਿੰਘ ਆ, ਅੱਡਾ ਇੰਚਾਰਜ, ਬੱਸ ਅੱਡਾ ਚੌਂਕੀ ਇੰਚਾਰਜ ਆ, ਉਹ ਪਹਿਲਾਂ ਤਾਂ ਸਾਨੂੰ ਇਹ ਵਿਸ਼ਵਾਸ ਦਵਾ ਰਿਹਾ ਸੀਗਾ ਕਿ ਮੈਂ ਕਾਰਵਾਈ ਕਰੂੰਗਾ। ਦੂਸਰੇ ਬੰਦੇ ਦਾ ਵੀ ਪਤਾ ਲੱਗ ਗਿਆ, ਜਿਹੜੇ ਗੈਸਟ ਹਾਊਸ ਦੇ ਵਿੱਚ ਗਏ ਆ, ਉਸ ਗੈਸਟ ਹਾਊਸ ਦੇ ਬਾਰੇ ਵੀ ਪਤਾ ਲੱਗ ਗਿਆ, ਜਿਹਦਾ ਸਾਨੂੰ ਨਾਂ ਵੀ ਦੱਸ ਦਿੱਤਾ ਗਿਆ ਸੀ। ਪਰੰਤੂ ਬਾਅਦ ਦੇ ਵਿੱਚ ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ ਤਾਂ ਉਹ ਆਈ ਜਿਹੜਾ ਅ, ਚੌਂਕੀ ਇੰਚਾਰਜ ਆ, ਉਹ ਇੱਕ ਪਾਸਾ ਕਰ ਰਿਹਾ ਸੀ ਤੇ ਉਹ ਕਹਿ ਰਿਹਾ ਕਿ ਜੇ ਮੈਂ ਉਸ ਪਰਿਵਾਰ ਤੇ ਪਿੰਡ ਢੋਲਣ ਵਾਲਿਆਂ ਤੇ ਰੇਡ ਕਰਤੀ ਤਾਂ ਉਹ ਮੈਨੂੰ ਮੇਰੇ ਤੇ ਪਰਚਾ ਕਰਵਾ ਦੇਣਗੇ। ਇਹ ਕਹਿ ਕੇ ਮਤਲਬ ਕਿ ਸਿੱਧਾ ਸਿੱਧਾ ਵੀ ਮਿਲੀ ਭੁਗਤ ਆ ਪੁਲਿਸ ਦੀ ਉਸ ਪਰਿਵਾਰ ਨਾਲ।
ਅੱਛਾ ਜੀ।
ਜਿਸ ਟਾਈਮ ਬੱਚੀ ਦੇ ਬਿਆਨ ਲਈ
ਇੱਕ ਮਿੰਟ, ਹਾਂਜੀ।
ਹਾਂਜੀ ਭਰਪੂਰ ਸਿੰਘ ਜੀ, ਕੀ ਕਹਿਣਾ ਤੁਸੀਂ ਇਸ ਪੂਰੇ ਮਸਲੇ ਉੱਤੇ?
ਮੈਂ ਜੀ ਇਹ ਕਹਿਣਾ ਚਾਹੁੰਦਾ ਵਾਂ ਵੀ ਪਹਿਲਾਂ ਮੈਂ ਥੋੜਾ ਧੰਨਵਾਦ ਕਰਦਾ ਮੀਡੀਆ ਦਾ, ਜਿਨ੍ਹਾਂ ਨੇ ਗੱਲ ਪ੍ਰਸ਼ਾਸਨ ਤੱਕ ਪਹੁੰਚਾਉਣੀ ਆ। ਇਹ ਸਾਡੇ ਕੋਲੇ ਸ਼ਿਕਾਇਤ ਆਈ ਲਿਖਤੀ ਰੂਪ ਦੇ ਵਿੱਚ, ਜਗਰਾਉਂ ਦੇ ਨਾਲ ਕੋਈ ਪਿੰਡ ਆ, ਬਈ ਜਿਹੜਾ ਮਸਲਾ ਹੋਇਆ, ਰੇਪ ਦਾ ਮਸਲਾ ਹੋਇਆ, ਜਿਹੜੇ ਇੱਥੇ ਗੁੰਡਾਗਰਦੀ ਵੀ ਕਰਦੇ ਆ, ਸਾਰੇ ਕੰਮਾਂ 'ਚ ਰਲੇ, ਧੱਕੇ ਦੇ ਨਾਲ ਗੁੰਮਰਾਹ ਕਰਕੇ ਲੈ ਕੇ ਕੁੜੀ ਨੂੰ ਇੱਕ ਉਸ ਜਗ੍ਹਾ ਤੇ ਲੈ ਕੇ ਜਿੱਥੇ ਲੜਕੀ ਨੂੰ ਨਹੀਂ ਪਤਾ ਸੀ ਵੀ ਮੈਂ ਕਿੱਥੇ ਆ ਗਈ, ਕਿੱਥੇ ਨਹੀਂ ਆ ਗਈ। ਇਹਦੇ ਦੱਸਣ ਦੀ ਗੱਲ ਆ।
ਵਿਸ਼ਵਾਸ ਚ ਆ ਗਈ ਕੁੜੀ।
ਹਾਂਜੀ, ਮੈਂ ਕਾਮਰੇਡ ਭਰਪੂਰ ਸਿੰਘ ਜੀ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ੀ ਕਮੇਟੀ ਦਾ ਪ੍ਰਧਾਨ। ਮੈਂ ਇਹਨਾਂ ਨੂੰ ਵਿਸ਼ਵਾਸ ਇਹ ਦਵਾਉਣਾ ਵੀ ਜਿਹੜੀ ਤੁਹਾਡੀ ਲੜਾਈ ਆ, ਐਸਐਸਪੀ ਦੇ ਖਿਲਾਫ ਹੋਵੇ ਚਾਹੇ ਕਰਨਦੀਪ ਦੇ ਖਿਲਾਫ ਹੋਵੇ, ਕਿਉਂ ਚਾਹੇ ਤਾਂ ਕਰਨਦੀਪ ਜਿਹੜੀ ਮੈਡਮ ਆ ਸਬ ਇੰਸਪੈਕਟਰ, ਉਹਨਾਂ ਦੀ ਜੇਬ ਗਰਮ ਹੋ ਗਈ ਜਿਨ੍ਹਾਂ ਨੇ ਦੂਜੇ ਬੰਦੇ ਦਾ ਨਾਂ ਜ਼ਬਤ ਨਹੀਂ ਕੀਤਾ, ਜਾਂ ਫਿਰ ਕੋਈ ਸਿਆਸੀ ਲੀਡਰ ਆ ਜਿਹਦੀ ਸਹਿ ਤੇ ਨਹੀਂ ਕੀਤਾ, ਚਾਹੇ ਉਹ ਅਕਾਲੀ ਹੋਵੇ, ਚਾਹੇ ਉਹ ਕਾਂਗਰਸੀ ਹੋਵੇ ਤੇ ਚਾਹੇ ਉਹ ਆਮ ਪਾਰਟੀ ਦਾ ਹੋਵੇ, ਕਿਉਂ ਕਿਸੇ ਦੀ ਵੀ ਸਹਿ ਤੇ ਉਹ ਮੈਡਮ ਬੋਲ ਰਹੀ ਆ ਜਿਹੜੀ ਉਹ ਮੁੰਡੇ ਨੂੰ ਅਰੈਸਟ ਨਹੀਂ ਕਰ ਰਹੀ, ਕਿਉਂ ਕਿਸੇ ਦਾ ਤਾਂ ਉੱਤੇ ਦਬਾਅ ਚੱਲਦਾ ਵਾ। ਜਿਹੜੀ ਮੈਂ ਤੀਜੀ ਗੱਲ ਕਹਿਣੀ ਚਾਹਣਾ, ਸਾਡੀਆਂ ਸਰਕਾਰਾਂ ਕਹਿੰਦੀਆਂ ਬੇਟੀ ਪੜ੍ਹਾਓ ਬੇਟੀ ਬਚਾਓ, ਨਾ ਤਾਂ ਇਹਨਾਂ ਕੋਲੇ ਬੇਟੀ ਬਚਾਓ ਦਾ ਨਾਰਾ ਵਧੀਆ, ਨਾ ਪੜ੍ਹਾਓ ਦਾ ਵਧੀਆ। ਕਿਉਂ ਜਿਹੜੀ ਸਰਕਾਰ ਚਾਹੇ ਉਹ ਸੈਂਟਰ ਦੀ ਹੋਵੇ ਚਾਹੇ ਪੰਜਾਬ ਦੀ ਹੋਵੇ, ਇਹਨਾਂ ਗੱਲਾਂ ਲਈ ਉਹਨਾਂ ਦਾ ਧਿਆਨ ਨਹੀਂ ਹੈ। ਕਿਉਂ ਜਿਹੜੀਆਂ ਇਹੋ ਜਿਹੀਆਂ ਹਰਕਤਾਂ ਹੁੰਦੀਆਂ, ਘਟਿਆਂ ਘਟਨਾਵਾਂ ਹੁੰਦੀਆਂ ਪਿੰਡਾਂ 'ਚ ਜਾਂ ਕਾਲਜਾਂ ਦੇ ਵਿੱਚ, ਇਹਦੇ ਵਿੱਚ ਘੱਟ ਤੋਂ ਘੱਟ ਅਸੀਂ ਸਰਕਾਰ ਨੂੰ ਦੋਸ਼ੀ ਟਕਰਾਉਂਦੇ ਆ ਵੀ ਜੇ ਸਰਕਾਰ ਇਹ ਤੇ ਪਹਿਰਾ ਦੇਵੇ ਤਾਂ ਇਹ ਕੰਮ ਨਾ ਹੋਣ, ਸਖਤੀ ਕਰੇ ਇਹ ਕੰਮ ਨਾ ਹੋਣ, ਕਿਉਂ ਇਹਦੀ ਸਰਕਾਰ ਜ਼ਿੰਮੇਦਾਰ ਆ। ਅਸੀਂ ਐਸਐਸਪੀ ਜੇ ਨਹੀਂ ਉਹ ਮੁੰਡੇ ਦੇ ਪਰਚਾ ਦਿੰਦਾ ਦੁਬਾਰੇ, ਅਸੀਂ ਉਹਦਾ ਘਿਰਾਓ ਕਰਾਂਗੇ ਵੱਡੇ ਪੱਧਰ ਤੇ ਐਸਐਸਪੀ ਸਾਹਿਬ ਦਾ, ਤੇ ਨਹੀਂ ਇੱਕ ਦੋ ਦਿਨ ਨੇ ਦਿੰਦੇ ਆ ਵੀ ਇੱਕ ਦੋ ਦਿਨਾਂ ਦੇ ਵਿੱਚ ਉੱਤੇ ਪਰਚਾ ਦੇ ਕੇ ਉਹਨੂੰ ਜੇਲ੍ਹ ਭੇਜਿਆ ਜਾਵੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਜੀ ਚਲੋ ਭੈਣ ਜੀ, ਬੱਚਿਆਂ ਨੂੰ ਆਪਾਂ ਵਿਸ਼ਵਾਸ 'ਚ ਭੇਜਦੇ ਹਾਂ ਸਕੂਲਾਂ 'ਚ, ਕਾਲਜਾਂ 'ਚ, ਯੂਨੀਵਰਸਿਟੀਆਂ ਦੇ ਵਿੱਚ ਵੀ ਸਾਡੇ ਬੱਚੇ ਪੜ੍ਹ ਕੇ ਵਧੀਆ ਅਫਸਰ ਬਣ ਜਾਣ।
ਹਾਂਜੀ।
ਉੱਥੇ ਜਾ ਕੇ ਜਦੋਂ ਇਹੋ ਜਿਹੀ ਘਟਨਾ ਹੁੰਦੀ ਆ, ਪ੍ਰਸ਼ਾਸਨ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ ਤੇ ਗਾਂਹ ਹੋਰ ਜਿਹੜੇ ਬੱਚੇ ਲੱਗ ਰਹੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਪਹਿਲਾਂ ਤਾਂ ਵੀਰ ਜੀ ਮੈਂ ਇਹ ਕਹਿੰਦੀ ਵੀ ਉਸ ਬੰਦੇ ਤੇ ਪਹਿਲਾਂ ਕਾਰਵਾਈ ਕੀਤੀ ਜਾਵੇ ਜਿਹੜਾ ਦੂਸਰਾ ਸੀ ਨਾਲ ਦਾ, ਕਿਉਂਕਿ ਉਹਨਾਂ ਨੇ ਬੱਚੇ ਨਾਲ ਬਹੁਤ ਜ਼ਿਆਦਾ ਜ਼ੁਲਮ ਕੀਤਾ। ਉਸ ਬੱਚੀ ਜਦੋਂ ਸੜਕ ਤੇ ਸੁੱਟ ਕੇ ਗਏ, ਮੈਨੂੰ ਬਾ ਸਾਡੇ ਵਿਹੜੇ ਵਾਲਿਆਂ ਨੇ ਦੱਸਿਆ ਵੀ ਤੁਹਾਡੀ ਬੱਚੀ ਇਸ ਹਾਲਤ ਪੋਜੀਸ਼ਨ 'ਚ ਹੈਗੀ ਹੈ ਤੇ ਅਸੀਂ ਬਹੁਤ ਗੰਦੀ ਹਾਲਤ 'ਚ ਲੈ ਕੇ ਗਏ ਵੀ ਵੀ ਮੈਂ ਜਾਣਦੀ ਜਾਂ ਮੇਰਾ ਰੱਬ ਜਾਣਦਾ ਵੀ ਉਸ ਟਾਈਮ ਮੈਂ ਬੱਚੀ ਨੂੰ ਆਪਣੇ ਕਿਹੜੇ ਹਾਲਾਤਾਂ 'ਚ ਹਸਪੀਟਲ ਲੈ ਕੇ ਆਈ ਹਾਂ।
ਜੀ।
ਇੱਦੋਂ ਬਾਅਦ ਹਾਂਜੀ, ਸਿਵਲ ਹਸਪੀਟਲ ਜਗਰਾਉਂ ਲੈ ਕੇ ਆਈ।
ਸਿਵਲ ਹਸਪਤਾਲ ਲੈ ਕੇ ਆਏ ਸੀ ਤੁਸੀਂ ਬਾਅਦ 'ਚ? ਜੀ।
ਇੱਦੋਂ ਬਾਅਦ 'ਚ ਮੈਂ ਉਹਨਾਂ ਨੇ ਮੈਨੂੰ ਰੈਫਰ ਕੀਤਾ ਗਿਆ ਲੁਧਿਆਣੇ। ਉਹ ਕਹਿੰਦੇ ਸੀ ਬੱਚੇ ਦਾ ਹੋ ਸਕਦਾ ਸੀ ਪੀਜੀਆਈ ਸਾਨੂੰ ਭੇਜਣਾ ਪੈ ਸਕਦਾ। ਇੰਨੀ ਬੱਚੇ ਦੀ ਨਾਜ਼ੁਕ ਹਾਲਤ ਕਰਕੇ ਉਹ ਦਰਿੰਦਾ ਇੰਨੀ ਜ਼ਿਆਦਾ ਬਹੁਤ ਜ਼ਿਆਦਾ ਗੰਦੀ ਹਾਲਤ ਸੱਟ ਕੇ ਗਿਆ ਬੱਚੀ। ਮੈਂ ਇਹੀ ਪ੍ਰਸ਼ਾਸਨ ਨੂੰ ਚਾਹੁੰਦੀ ਹਾਂ ਕਿ ਮੈਨੂੰ ਸਖਤ ਤੋਂ ਸਖਤ ਉਹ ਬੰਦੇ ਤੇ ਕਾਰਵਾਈ ਹੋਵੇ।
ਜਗਰਾਉਂ ਵਾਲਿਆਂ ਨੇ ਤੁਹਾਨੂੰ ਲੁਧਿਆਣੇ ਵੀ ਰੈਫਰ ਕੀਤਾ ਸੀ?
ਹਾਂਜੀ, ਸਾਨੂੰ ਰੈਫਰ ਕੀਤਾ ਗਿਆ ਵਾ।
ਜੀ।
ਸੋ ਪ੍ਰਸ਼ਾਸਨ ਤੋਂ ਮੇਨ ਠੋਸ ਕਾਰਵਾਈ ਦੀ ਮੰਗ ਹੀ ਕਰ ਰਹੇ ਹੋ ਤੁਸੀਂ?
ਹਾਂਜੀ, ਠੋਸ ਕਾਰਵਾਈ ਕਰ ਕਰਦੇ ਹਾਂ ਅਸੀਂ।
ਇਹ ਜਦੋਂ ਪਤਾ ਜਦੋਂ ਕਿ ਬੱਚੀ ਨੂੰ ਤੁਹਾਨੂੰ ਪਤਾ ਲੱਗਿਆ ਹੈਗਾ ਵਾ, ਤੁਹਾਨੂੰ ਤੁਹਾਨੂੰ ਕਿਵੇਂ ਪਤਾ ਲੱਗਿਆ, ਕਿਹਨੇ ਦੱਸਿਆ ਤੁਹਾਨੂੰ?
ਸਾਨੂੰ ਮੈਡਮ ਸਰ ਜੀ ਉੱਥੇ ਵਿਹੜੇ 'ਚ ਵਾਲਿਆਂ ਨੇ ਦੱਸਿਆ, ਉਹ ਕਹਿੰਦੇ ਵੀ ਆਂਟੀ, ਤੁਹਾਡੀ ਬੱਚੀ ਉੱਥੇ ਡਿੱਗੀ ਪਈ ਆ, ਉਹਨੂੰ ਚੱਕ ਕੇ ਦੇਖੋ ਵੀ ਕੀ ਹੋ ਰਿਹਾ ਵਾ।
ਜਦੋਂ ਜਦੋਂ ਸਿੱਟ ਕੇ ਗਏ ਸੀ ਉਦੋਂ ਬੇਹੋਸ਼ੀ ਦੀ ਹਾਲਤ ਸੀ ਲੜਕੀ?
ਹਾਂਜੀ, ਬੇਹੋਸ਼ੀ ਦੀ ਹਾਲਤ ਵਿੱਚ ਅਸੀਂ ਉੱਥੋਂ ਮੰਜੇ ਤੇ ਪਾ ਕੇ ਲੈ ਕੇ ਗਏ ਆ ਆਪਦੇ ਘਰ 'ਚ।
ਅੱਛਾ।
ਦੂਜੀ ਸੜਕ ਤੇ ਸੱਟ ਗਏ ਆ। ਫਿਰ ਅਸੀਂ ਆਪਦੇ ਬੱਚਿਆਂ ਨੂੰ ਲੈ ਕੇ ਗਏ, ਉੱਥੇ ਜਾ ਕੇ ਥੋੜਾ ਡਾਕਟਰ ਤੋਂ ਇਲਾਜ ਕਰਾਇਆ, ਥੋੜਾ ਟੀਕਾ ਲਵਾਇਆ। ਉਹ ਕਹਿੰਦੇ ਵੀ ਨਹੀਂ, ਇੱਥੇ ਰੱਖਣ ਵਾਲੀ ਹੈ ਨਹੀਂ ਬੱਚੀ, ਤੁਸੀਂ ਸ਼ਹਿਰ ਲੈ ਜਾਓ।
ਜੀ।
ਹਾਂਜੀ, ਇਹ ਤੋਂ ਬਾਅਦ 'ਚ ਇੱਥੋਂ ਜਗਰਾਉਂ ਲੈ ਕੇ ਆਏ ਅਸੀਂ ਅੱਠ ਵਜੇ ਨੂੰ, ਤੇ ਫਿਰ ਅੱਠ ਵਜੇ ਤੋਂ ਬਾਅਦ ਸਾਨੂੰ ਬਾਰਾਂ ਵਜੇ ਤੱਕ ਉੱਥੋਂ ਰੈਫਰ ਕੀਤਾ ਗਿਆ ਵਾ ਲੁਧਿਆਣੇ ਸਿਵਲ ਹਸਪੀਟਲ।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਆ।
ਕਿ ਸਭ ਦਾ ਧਿਆਨ ਸਣੇ ਸਰਕਾਰ ਪੈਸੇ ਬਣਾਉਣ ਤੇ, ਠੱਗੀਆਂ ਮਾਰਨ ਤੇ, ਗਰੀਬਾਂ ਦੀ ਲੁੱਟ ਕਰਨ ਤੇ, ਮਜ਼ਦੂਰਾਂ ਦੀ ਲੁੱਟ ਕਰਨ ਤੇ ਲੱਗਿਆ ਹੋਇਆ, ਪਰ ਜੋ ਇੱਥੋਂ ਦਾ ਰੂਲ ਐਂਡ ਰੈਗੂਲੇਸ਼ਨ ਹੈ, ਚਾਹੇ ਉਹ ਸਕੂਲਾਂ ਦਾ ਹੋਵੇ, ਚਾਹੇ ਕਾਲਜਾਂ ਦਾ ਹੋਵੇ, ਚਾਹੇ ਕਿਤੋਂ ਦਾ ਹੋਵੇ। ਅੱਜ ਅਸੀਂ ਜਿਹੜੀ ਤੁਹਾਡੇ ਨਾਲ, ਮੈਂ ਧੰਨਵਾਦ ਕਰਦਾ ਤੁਹਾਡੇ ਚੈਨਲਾਂ ਦਾ, ਤੁਹਾਡੇ ਮੀਡੀਆ ਦਾ। ਅੱਜ ਜਿਹੜੀ ਅਸੀਂ ਗੱਲ ਤੁਹਾਡੇ ਨਾਲ ਕਰਨ ਲੱਗੇ, ਇੱਕ ਬੜੀ ਖਾਸ ਹੈ। ਇੱਕ ਆ ਲੜਕੀ ਮੇਰੇ ਨਾਲ ਖੜੀ ਹੈ, ਜਿਹਦਾ ਨਾਮ ਲਵਪ੍ਰੀਤ ਕੌਰ, ਪੁੱਤਰੀ ਅਵਤਾਰ ਸਿੰਘ, ਪਿੰਡ ਮੱਲਾ।
ਇੱਕ ਮਿੰਟ, ਇਹ ਮੈਂਸ਼ਨ ਕਰਨਾ ਵਿੱਚ ਉਹਨਾਂ ਦੇ ਨਾਮ, ਨੰਬਰ?
ਤਾਂ
ਨਹੀਂ ਉਹ- ਬੇਟਾ, ਸਾਰੇ ਮੁੱਦੇ ਦੀ ਗੱਲ ਇਹ ਦੱਸੋ ਵੀ ਸਾਨੂੰ ਵੀ ਕਦੋਂ ਦੀ ਘਟਨਾ ਹੋਈ ਹੈ, ਕੀ ਤੁਹਾਡੇ ਨਾਲ ਹੋਇਆ ਸੀਗਾ ਤੇ ਇਸ ਵਿੱਚ ਪੁਲਿਸ ਅਫਸਰਾਂ ਨੇ ਤੁਹਾਨੂੰ ਕੀ ਪੁੱਛਿਆ ਤੇ ਕੀ ਤੁਸੀਂ ਦੱਸਿਆ ਉਹਨਾਂ ਨੂੰ?
ਹਾਂ, ਕਰ ਦੇਗਾ।
ਇਹ ਵੀਹ ਤਰੀਕ ਦੀ ਗੱਲ ਆ, ਜਦੋਂ ਮੈਂ ਕਾਲਜ ਗਈ ਸੀ ਲੈਕਚਰ ਅਟੈਂਡ ਕਰਕੇ ਲੈਕਚਰ ਅਟੈਂਡ ਕਰਕੇ ਜਾ ਰਹੀ ਸੀ ਤਾਂ ਮੈਨੂੰ ਅੱਗੋਂ ਫੋਨ ਆਇਆ ਵੀ ਤੈਨੂੰ ਅਸੀਂ ਡਰੋਪ ਕਰ ਦਿੰਦੇ ਹਾਂ।
ਥੋੜਾ ਉੱਚੀ ਬੋਲੋ।
ਨਾਲ ਪੜ੍ਹਦੇ ਸੀਗੇ ਮੇਰੇ।
ਤੁਹਾਨੂੰ ਜਾਣ ਪਛਾਣ ਸੀਗੀ?
ਹਾਂਜੀ, ਪਹਿਲਾਂ ਤੋਂ ਹੀ ਨਾਲ ਪੜ੍ਹਦੇ ਆ ਸਕੂਲ ਤੋਂ। ਅਤੇ ਹੁਣ ਉਹਨਾਂ ਨੇ ਐਡਮਿਸ਼ਨ ਲੈਣੀ ਸੀਗੀ ਅਤੇ ਹੁਣ ਮੈਨੂੰ ਐਡਮਿਸ਼ਨ ਦਾ ਕਹਿ ਕੇ ਮੈਨੂੰ ਨਾਲ ਲੈ ਗਏ ਉੱਥੇ ਕੋਲਜ, ਕਹਿੰਦੇ ਜਗਰਾਉਂ ਤੱਕ ਅੱਡੇ ਤੱਕ ਛੱਡ ਆਉਂਦੇ ਹਾਂ। ਫਿਰ ਬਾਅਦ 'ਚ ਮੈਨੂੰ ਉੱਥੇ ਜਿਹੜੀ ਜਗ੍ਹਾ ਮੈਂ ਜਾਣਦੀ ਨਹੀਂ ਸੀ, ਮੈਨੂੰ ਉੱਥੇ ਲੈ ਗਏ। ਫਿਰ ਉੱਥੇ ਜਾ ਕੇ ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਆ। ਮੈਨੂੰ ਦੋਨੇ ਹੀ ਸੀਗੇ, ਪ੍ਰਭਜੋਤ ਅਤੇ ਹਰਜੋਤ, ਦੋਨਾਂ ਨੇ ਇੱਦਾਂ ਕੀਤਾ ਮੇਰੇ ਨਾਲ। ਫਿਰ ਬਾਅਦ 'ਚ ਬਾਅਦ 'ਚ ਉੱਥੋਂ ਮੈਂ ਆ ਨਹੀਂ ਰਹੀ ਸੀਗੀ ਕਿਉਂਕਿ ਮੇਰੀ ਹਾਲਤ ਨਹੀਂ ਸੀਗੀ, ਅਤੇ ਉੱਥੋਂ ਵੀ ਮੈਨੂੰ ਝਟਕਾ ਮਾਰ ਮਾਰ ਕੇ ਉੱਥੋਂ ਮੈਨੂੰ ਲੈ ਕੇ ਗਏ ਆ।
ਜੀ
ਫਿਰ ਉਹ ਤੋਂ ਬਾਅਦ ਮੈਨੂੰ ਗੱਡੀ 'ਚ ਜਦ ਮੈਂ ਕਿਹਾ ਵੀ ਮੈਨੂੰ ਘਰ ਛੱਡ ਦਿਉ, ਘਰ ਦੇ ਬਾਹਰ ਹੀ ਸੁੱਟ ਕੇ ਆ ਗਏ ਆ।
ਜੀ।
ਪਿੰਡ ਛੱਟਿਆ ਤੁਹਾਨੂੰ?
ਹਾਂਜੀ, ਪੈਨ ਸੁੱਟਿਆ ਹੋਇਆ।
ਅੱਛਾ ਜੀ।
ਇਸ ਤੋਂ ਬਾਅਦ ਤੁਸੀਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹਦੀ ਸ਼ਿਕਾਇਤ ਕੀਤੀ?
ਪੁਲਿਸ ਨੂੰ ਮੈਂ ਦੋਨਾਂ ਦੇ ਨਾਮ ਲਿਖਾਏ ਸੀਗੇ, ਪਰ ਉਹਨਾਂ ਨੇ ਇੱਕ ਦਾ ਨਾਮ, ਮੈਨੂੰ ਕਿਰਨਦੀਪ ਮੈਡਮ ਨੇ ਕਿਹਾ ਸੀ ਵੀ ਇੱਕ ਦਾ ਨਾਮ ਰਹਿਣ ਦੇ, ਜਿਹੜਾ ਮੇਨ ਉਹਦਾ ਨਾਮ ਲਿਖ ਦੇ। ਮੈਂ ਦੋਨਾਂ ਦੇ ਦੱਸੇ ਸੀ, ਉਹਨੇ ਪਤਾ ਨਹੀਂ ਕੀ ਕੀਤਾ, ਲਿਖਿਆ ਕਿ ਨਹੀਂ, ਮੈਂ ਨਹੀਂ ਜਾਣਦੀ।
ਠੀਕ ਹੈ ਜੀ।
ਕੀ ਕਾਰਨ ਵੀ ਇੱਕ ਦਾ ਨਾਮ ਕਿਉਂ ਨਹੀਂ ਲਿਖਿਆ ਗਿਆ ਜੀ?
ਤੁਹਾਨੂੰ ਦਬਕਾਇਆ ਕਿਹਨਾਂ ਨੇ ਸੀ? ਮੈਡਮ ਨੇ ਦਬਕਾ- ਧਮਕਾਇਆ ਸੀ?
ਕਿਰਨਦੀਪ ਕੌਰ।
ਕੀ ਕਹਿੰਦੇ ਸੀਗੇ ਤੁਹਾਨੂੰ?
ਉਹ ਕਹਿੰਦੇ ਵੀ ਮੇਨ ਆ ਜਿਹੜਾ ਉਹਦਾ ਨਾਮ ਲੈ ਲਿਖ ਲਿਖਾ ਦੇ, ਦੂਜਾ ਰਹਿਣ ਦੇ।
ਗਏ ਤੁਹਾਨੂੰ ਦੋਨੇ ਗੱਡੀ 'ਚ ਇਕੱਠੇ ਹੀ ਲੈ ਗਏ ਸੀਗੇ?
ਦੋਨੇ ਹੀ ਸੀਗੇ।
ਜੀ।
ਅੱਛਾ।
ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਤੁਸੀਂ ਮੰਗ ਕਰਦੇ ਹੋ?
ਮੈਂ ਸਜ਼ਾ ਚਾਹੁੰਦੀ ਹਾਂ ਬਸ, ਉਹਨਾਂ ਨੂੰ ਸਜ਼ਾ ਹੋਵੇ। ਅੱਜ ਮੇਰੇ ਨਾਲ ਕੀਤਾ, ਕੱਲ੍ਹ ਨੂੰ ਕਿਸੇ ਹੋਰ ਨਾਲ ਕਰੂਗਾ।
ਬੱਚੇ ਇਸ ਤਰ੍ਹਾਂ ਪਹਿਲਾਂ ਵੀ ਕਿਤੇ ਤੁਹਾਨੂੰ ਇਸ ਤਰ੍ਹਾਂ ਨਾਲ ਲੈ ਗਿਆ ਕਿਤੇ ਕਿ ਬੰਦਾ ਕਹਿੰਦਾ ਵੀ ਪਿੰਡ ਨੂੰ ਪਿੰਡ ਛੱਡੇ ਆਉਣੇ ਆ, ਫਿਰ ਕਿਵੇਂ ਆਪਾਂ ਭਰੋਸਾ ਕਰ ਲਈਏ ਇੰਨਾ ਉਹਨਾਂ ਤੇ?
ਨਹੀਂ ਨਹੀਂ ਨਹੀਂ, ਕਿਉਂਕਿ ਮੈਂ ਸਕੂਲ ਤੋਂ ਨਾਲ ਪੜ੍ਹਦੀ ਆ ਰਹੀ ਹਾਂ।
ਅੱਛਾ।